ਹਾਂ,
ਗੀਜ਼ਰ ਪੱਚੀ ਸੌ ਦਾ ਹੈ, ਡਾਊਨ ਪੇਮੈਂਟ ਕਾਹਦੀ? ਪੱਚੀ ਸੌ ਦਿਓ, ਗੀਜ਼ਰ ਘਰੇ ਲੈ ਜਾਓ।
ਪੱਚੀ ਲੀਟਰ ਦਾ ਗੀਜ਼ਰ ਪੱਚੀ ਸੌ ਵੈਸੇ ਐਕਚੁਅਲੀ ਅਮਾਉਂਟ ਹੈ ਨਾ ਜੀ, ਇੰਨਾ ਸਸਤਾ ਥੋੜੀ ਹੋਊਗਾ, ਮਾੜਾ ਹੋਊਗਾ ਫਿਰ ਇਹ
ਪੱਚੀ ਸੌ ਰੁਪਏ ਦਾ। ਹਾਂ, ਤੁਸੀਂ ਫੜਾਓ ਪੱਚੀ ਸੌ ਲੈ ਜਾਓ, ਧਰ ਲਓ ਜਿੰਨੇ ਗੱਡੀ 'ਚ ਧਰਨੇ ਨੇ, ਦੋ ਸਾਲ ਦੀ ਗਾਰੰਟੀ ਹੈ।
ਦੋ ਸਾਲ ਦੀ ਆਦਾ ਯਾਰ ਜਮੀ ਧੱਕਾ ਨਹੀਂ ਕਰਕੇ ਬਾਈ।
ਹਾਂ,
ਅੱਛਾ, ਜੇ ਇਹ ਕਿਸ਼ਤਾਂ ਤੇ ਲੈ ਕੇ ਜਾਣਾ ਹੋਵੇ, ਮਤਲਬ ਆਪਾਂ ਕਹਿੰਦੇ ਨਾ ਕਿ ਡਾਊਨ ਪੇਮੈਂਟ ਡਾਊਨ ਪੇਮੈਂਟ ਦੇਣ ਦੀ ਵੀ ਲੋੜ ਨਹੀਂ।
ਇਹ ਵੀ ਕਿਸ਼ਤਾਂ ਤੇ ਬਣ ਜੂਗਾ। ਹਾਂਜੀ
ਸਭ ਤੋਂ ਵੱਡਾ ਫਾਇਦਾ ਇਹੀ ਹੈ, ਤੁਸੀਂ ਕੋਈ ਵੀ ਚੀਜ਼ ਬਾਏ ਕਰਨ ਜਾਂਦੇ ਹੋ ਨਾ ਮਾਰਕੀਟ ਦੇ ਵਿੱਚ, ਉਹ ਕਹਿੰਦੇ ਨੇ ਵੀ ਘੱਟੋ ਘੱਟ ਸਾਨੂੰ ਇੰਨੇ ਰੁਪਏ ਡਾਊਨ ਪੇਮੈਂਟ ਚਾਹੀਦੀ ਹੈ, ਫਿਰ ਕਿਸ਼ਤਾਂ ਸਟਾਰਟ ਹੁੰਦੀਆਂ ਨੇ,
ਬਿਲਕੁਲ। ਜਿਵੇਂ ਹੁਣ ਮਸ਼ੀਨ ਹੈ ਜੀ, ਜਿੰਨੇ ਦੀ ਵੀ ਹੈਗੀ ਹੈ, ਅਸੀਂ ਸਾਰੀ ਮਸ਼ੀਨ ਤੇ ਲੋਨ ਕਰ ਦਾਂਗੇ, ਇੱਕ ਰੁਪਿਆ ਵੀ ਤੁਹਾਡੇ ਤੋਂ ਲੈਂਦੇ ਨਹੀਂ।
ਸਾਰੀ ਦੀ ਕਰ ਦੇਣਗੇ। ਠੀਕ ਹੈ ਜੀ,
ਪੰਦਰਾਂ ਹਜ਼ਾਰ ਰੁਪਏ ਦੀ ਐਲ ਈ ਡੀ ਨਾਲ ਇਹ ਫ੍ਰੀ ਹੈ।
ਇਹ ਨਾਲ ਫ੍ਰੀ ਹੈ ਮਿੱਤਰੋ,
ਤੁਸੀਂ ਇਹ ਲਾ ਲਓ ਵੀ ਪੰਦਰਾਂ ਹਜ਼ਾਰ ਚ ਮਿਸਤਰੀ ਘਰੇ ਬਣਾ ਕੇ ਨਹੀਂ ਜਾਂਦਾ।
ਨਹੀਂ ਬਣਾ ਕੇ ਜਾਂਦਾ ਬਾਈ। ਇਹਦੀ ਕੋਸਟ ਵੀਹ ਹਜ਼ਾਰ ਪਲੱਸ ਪੈਂਦੀ ਹੈ ਕੱਲਾ ਪੈਨਲ ਬਣਾਉਣ ਦੀ।
ਹਾਂ,
ਇਹ ਜਿਹਦਾ ਡਰੋਲ ਡਰੂਲ ਲਟਰਮ ਪਟਰਮ ਬਹੁਤ ਕੁਛ ਲੱਗਿਆ ਹੋਇਆ ਬਾਈ, ਨਾਲੇ ਐਲ ਸੀ ਡੀ ਮਿਲ ਗਈ ਪੰਦਰਾਂ ਹਜ਼ਾਰ ਦੇ ਵਿੱਚ ਹੀ ਹੈ।
ਸਾਰਾ ਕੁਛ ਹੈ। ਅੱਛਾ, ਵਿੱਚੇ ਤੁਹਾਨੂੰ ਐਲ ਸੀ ਡੀ ਮਿਲ ਗਈ, ਹੋਰ ਕੀ ਚਾਹੀਦਾ?
ਔਰ ਪੰਦਰਾਂ ਦਾ ਪੰਦਰਾਂ ਵੀ ਦੇਣ ਦੀ ਲੋੜ ਨਹੀਂ। ਫਿਰ ਵੀ ਦੇ ਦਾਂਗੇ, ਪ੍ਰੈਸ ਵੀ ਦੇ ਦਾਂਗੇ ਤੇ ਆ ਟੋਸਟਰ ਜਿਹਾ ਵੀ ਦੇ ਦਾਂਗੇ, ਇੰਡਕਸ਼ਨ ਚੁੱਲ੍ਹਾ ਕਿੱਥੇ ਜੀ?
ਬ੍ਰੈਡ ਟੋਸਟਰ, ਇੰਡਕਸ਼ਨ ਚੁੱਲ੍ਹਾ ਆ ਗਿਆ, ਆਹ ਦੇਖੋ ਸਾਈਡ ਤੇ ਇੰਡਕਸ਼ਨ ਚੁੱਲ੍ਹਾ ਆ ਗਿਆ, ਹੈਂਡੀ ਆ ਗਈ, ਹੀਟਰ ਆ ਗਿਆ,
ਇੰਡਕਸ਼ਨ ਚੁੱਲ੍ਹਾ ਅੱਛਾ ਸਾਈਡ ਤੇ ਇੰਡਕਸ਼ਨ ਚੁੱਲ੍ਹਾ ਆ ਗਿਆ, ਹੈਂਡੀ ਆ ਗਈ ਤੇ ਨਾਲ ਆਹ ਆ ਗਿਆ। ਇਹ ਟੋਟਲ ਸਾਰਾ ਦਾ ਸਾਰਾ ਸਮਾਨ ਰੁਪਈਆ ਬਾਰਾਂ ਹਜ਼ਾਰ ਬਸ। ਔਰ ਬਾਰਾਂ ਹਜ਼ਾਰ ਵੀ ਉਹ ਵੀ ਕਿਸ਼ਤਾਂ ਦੇ ਵਿੱਚ।
ਉਹ ਵੀ ਕਿਸ਼ਤਾਂ 'ਚ।
ਤੁਸੀਂ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਜੀ ਠੰਡ ਜੀ ਹੋ ਗਈ ਹਨਾ, ਤੇ ਹੁਣ ਕੰਬਲਾਂ ਕੁੰਬਲਾਂ ਦਾ ਟਾਈਮ ਮਿੱਤਰੋ ਆ ਗਿਆ, ਕੋਟਾਂ ਦਾ ਟਾਈਮ ਆ ਗਿਆ, ਕੰਬਲ ਦੇ ਦਈਏ ਜੀ ਫਿਰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ। ਤੇ ਬਈ ਗਰਗ ਟੈਲੀਕਾਮ ਆਹ ਕੰਬਲ ਮਿੱਤਰੋ ਠੰਡ ਦਾ ਤੋਹਫਾ ਸਾਡੇ ਵੱਲੋਂ ਫ੍ਰੀ, ਠੀਕ ਹੈ। ਆਹ ਜੀ ਹਨਾ, ਜੇ ਕਿਸੇ ਨੇ ਚਾਦਰ ਲੈ ਕੇ ਜਾਣੀ ਆਪਾਂ ਗਰਮ ਕਹਿ ਦਿੰਦੇ ਹਨਾ ਜੀ, ਇਹ ਉੱਪਰ ਉੱਡਣ ਦੇ ਵੀ ਕੰਮ ਆਉਂਦੇ, ਇਹ ਮਤਲਬ ਦੋਨੋਂ ਕੰਮ ਕਰ ਦਿੰਦੀ ਹੈ, ਇਹ ਵੀ ਦੇ ਦਾਂਗੇ ਬਿਲਕੁਲ ਫ੍ਰੀ।
ਹਾਂਜੀ, ਗਰਮ ਚਾਦਰ ਹੈ।
ਹੁਣ ਤੁਸੀਂ ਕਹੋਗੇ ਕਿ ਬਾਈ ਆਹ ਠੰਡੇ ਦਾ ਨਾਮ ਸੁਣ ਕੇ ਕੰਬਲ ਫ੍ਰੀ। ਸਭ ਤੋਂ ਪਹਿਲਾਂ ਤਾਂ ਜੀ ਆਪਣੀ ਸ਼ਾਪ ਦਾ ਨਾਮ ਕੀ ਹੈ, ਜੇ ਕਿਸੇ ਨੇ ਉਰੇ ਆਉਣਾ ਹੋਵੇ ਐਡਰੈਸ ਕੀ ਪੈਂਦਾ ਹੈਗਾ?
ਆਪਣੀ ਸ਼ੋਪ ਦਾ ਨਾਮ ਹੈ ਗਰਗ ਇੰਟਰਪ੍ਰਾਈਜ਼ ਜੀ, T point link road Dirba, ਨੇੜੇ ਆਪਣੇ ਬੰਗਾਲੀ ਡਾਕਟਰ ਹੈ।
ਹਾਂਜੀ ਹਾਂਜੀ, ਦੜਬੇ ਦੇ ਵਿੱਚ ਲਿੰਕ ਰੋਡ ਟੀ ਪੁਆਇੰਟ ਜਿਵੇਂ ਸਿਰੇ ਦੇ ਖੱਬੇ ਹੱਥ ਬਾਹਰੋਂ ਲੋਕੇਸ਼ਨ ਦਿਖਾ ਦੂੰਗਾ। ਅੱਛਾ ਜੀ, ਆਪਾਂ ਨਾ ਮਾਰਕੀਟ ਦੇ ਵਿੱਚ ਆਹ ਕਵਰ ਪਿਆ ਇੱਕ, ਇਹ ਲੈਣ ਵਾਗੇ ਹਨਾ, ਇਹਦੀ ਕੀਮਤ ਮੈਂ ਮੰਨ ਕੇ ਚੱਲ ਵੀ ਚਾਲੀ ਪੰਜਾਹ ਰੁਪਏ ਜਾਂ ਸੌ ਰੁਪਏ ਹੋਊਗੀ।
ਹਾਂਜੀ ਬਿਲਕੁਲ ਜੀ।
ਤੁਸੀਂ ਕਹਿੰਦੇ ਹੋ ਮੇਰੇ ਕੋਲ ਤਾਂ ਰੁਪਈਆ ਲੈ ਕੇ ਆਓ, ਇਹ ਜਮੇ ਧੱਕਾ ਨਹੀਂ ਕਰੀ ਜਾਂਦੇ।
ਹਾਂਜੀ, ਅਸੀਂ ਤੁਸੀਂ ਇਹ ਲਾ ਲਓ ਵੀ ਇੱਕ ਰੁਪਏ ਜੇਬ 'ਚ ਸਾਡੇ ਕੋਲੇ ਆਉਣ ਵਾਸਤੇ ਪੈਸੇ ਦੇਖਣ ਦੀ ਲੋੜ ਨਹੀਂ ਵੀ ਜੇਬ 'ਚ ਪੈਸੇ ਹੈਗੇ ਜਾਂ ਨਹੀਂ ਹੈਗੇ, ਖਾਲੀ ਹੱਥ ਸਾਡੇ ਕੋਲੇ ਸਮਾਨ ਲੈਣ ਆ ਸਕਦਾ ਕਸਟਮਰ।
ਹਾਂਜੀ,
ਉਹਦੇ 'ਚ ਕੀ ਹੈ ਵੀ ਕੋਈ ਵੀ ਆਈਟਮ ਲੈਣੀ ਹੈ, ਤਾਂ ਮਸ਼ੀਨ ਲੈਣੀ ਹੈ, ਗੀਜ਼ਰ ਲੈਣਾ, ਐਲ ਸੀ ਡੀ ਲੈਣੀ ਹੈ, ਜੋ ਮਰਜ਼ੀ ਲੈਣਾ, ਬਿਨਾਂ ਪੈਸੇ ਸਮਾਨ ਦਿੰਦੇ ਅਸੀਂ, ਸਿਰਫ ਬਜਾਜ ਦੀਆਂ ਕਿਸ਼ਤਾਂ ਕਰਕੇ।
ਸੋਨੂੰ ਮਤਲਬ ਆਪਾਂ ਕਹਿੰਦੇ ਨਾ ਕਿ ਡਾਊਨ ਪੇਮੈਂਟ ਡਾਊਨ ਪੇਮੈਂਟ ਦੇਣ ਦੀ ਵੀ ਲੋੜ ਨਹੀਂ।
ਹਾਂਜੀ
ਸਭ ਤੋਂ ਵੱਡਾ ਫਾਇਦਾ ਇਹੀ ਹੈ, ਤੁਸੀਂ ਕੋਈ ਵੀ ਚੀਜ਼ ਬਾਏ ਕਰਨ ਜਾਂਦੇ ਹੋ ਨਾ ਮਾਰਕੀਟ ਦੇ ਵਿੱਚ, ਉਹ ਕਹਿੰਦੇ ਨੇ ਵੀ ਘੱਟੋ ਘੱਟ ਸਾਨੂੰ ਇੰਨੇ ਰੁਪਏ ਡਾਊਨ ਪੇਮੈਂਟ ਚਾਹੀਦੀ ਹੈ, ਫਿਰ ਕਿਸ਼ਤਾਂ ਸਟਾਰਟ ਹੁੰਦੀਆਂ ਨੇ,
ਬਿਲਕੁਲ। ਜਿਵੇਂ ਹੁਣ ਮਸ਼ੀਨ ਹੈ ਜੀ, ਜਿੰਨੇ ਦੀ ਵੀ ਹੈਗੀ ਹੈ, ਅਸੀਂ ਸਾਰੀ ਮਸ਼ੀਨ ਤੇ ਲੋਨ ਕਰ ਦਾਂਗੇ, ਇੱਕ ਰੁਪਿਆ ਵੀ ਤੁਹਾਡੇ ਤੋਂ ਲੈਂਦੇ ਨਹੀਂ।
ਸਾਰੀ ਦੀ ਕਰ ਦੇਣਗੇ। ਠੀਕ ਹੈ ਜੀ, ਹੁਣ ਤੁਹਾਨੂੰ ਮੋਬਾਈਲ ਕਵਰ ਲੈਣ ਦੀ ਲੋੜ ਨਹੀਂ, ਰੁਪਈਆ ਬਸ ਕਹਿਣ ਨੂੰ ਆ ਜਾਂਦਾ, ਉਹ ਲੈ ਆਇਓ ਵੀ ਚਲੋ ਹਾਂ ਕੁਛ ਦਿੱਤਾ।
ਹਾਂਜੀ, ਬਾਅਦ ਇੱਕ Aadhaar card, PAN card, bank account ਤੇ ਸਿਬਲ ਤੁਹਾਡਾ ਓਕੇ ਹੋਣਾ ਚਾਹੀਦਾ, ਬਿਨਾਂ ਪੈਸੇ ਸਾਡੇ ਕੋਲੇ ਆ ਜਿਓ।
ਹਾਂਜੀ, ਤੇ ਗੱਲ ਕਰੋਗੇ ਐਟਮਾਂ ਦੀ, ਹੁਣ ਵਾਸ਼ਿੰਗ ਮਸ਼ੀਨ ਤੇ ਸਭ ਤੋਂ ਵੱਡੀ ਆਫਰ ਲੱਗੀ ਹੈ, ਜਿੰਨਾ ਵੀਰ ਭਾਈ ਦੇ ਘਰੇ ਹੈ ਨਹੀਂ, ਅਫੋਰਡ ਨਹੀਂ ਕਰ ਸਕਦੇ, ਉਹਨਾਂ ਦੇ ਲਈ ਸਪੈਸ਼ਲ ਹੈ। ਜਿਨ੍ਹਾਂ ਨੂੰ ਦੜਬੇ ਦਾ ਪੰਜਾਹ ਕਿਲੋਮੀਟਰ ਦਾ ਰਹਿਣਾ ਜੀ, ਪੰਜਾਹ ਕਿਲੋਮੀਟਰ ਦੇ ਏਰੀਆ ਦੇ ਵਿੱਚ ਪੈ ਜਾਓਗੇ ਤੁਸੀਂ, ਬਸ ਆਧਾਰ ਕਾਰਡ ਪੈਨ ਕਾਰਡ ਲੈ ਕੇ ਆਣਾ।
ਹਾਂਜੀ,
ਜੇ ਗੱਲ ਕਰੋਗੇ ਮਸ਼ੀਨਾਂ ਕਿੰਨੀਆਂ ਕਿੰਨੀਆਂ, ਕਿੰਨੇ ਲੀਟਰ ਦੀਆਂ, ਕੀ ਕੁਝ ਮਿਲ ਜੂਗਾ, ਕੁਆਲਿਟੀ ਕੀ ਰਹੂਗੀ, ਮੁੱਕਾਂ ਬਾਰਾ ਜੀ।
ਮਾਰੋ।
ਜ਼ੋਰ ਦੀ। ਆਏ।
ਸੱਤ ਲੀਟਰ ਤੋਂ ਲੈ ਕੇ ਚੌਦਾਂ ਲੀਟਰ ਤੱਕ ਮਸ਼ੀਨਾਂ ਨੇ ਆਪਣੇ ਕੋਲੇ ਤੇ ਸਾਰੀ ਕੰਪਨੀ ਦੀਆਂ ਮਸ਼ੀਨਾਂ ਨੇ, ਹਾਇਰ ਦੀ, ਐਲ ਜੀ ਦੀ, ਗੋਦਰੇਜ ਦੀ, ਵਰਲਪੂਲ ਦੀ, ਸਾਰੀ ਬ੍ਰਾਂਡ ਦੀਆਂ ਮਸ਼ੀਨਾਂ ਨੇ, ਕੋਈ ਦੇਸੀ ਮਸ਼ੀਨ ਨਹੀਂ ਹੋਊਗੀ।
ਹਾਂਜੀ, ਠੀਕ ਹੈ। ਛੋਟੀ ਲੈਣੀ ਹੈ ਭਾਵੇਂ ਵੱਡੀ ਲੈਣੀ ਹੈ, ਆਪ ਆਪਣੀ ਫਰੰਟ ਲੋਡ ਹੋਊਗੀ, ਟੌਪ ਲੋਡ ਹੋਊਗੀ, ਇਹਦੇ ਨਾਲ ਦੀਆਂ ਨਾਰਮਲ ਹੋ ਗਈਆਂ, ਕੋਈ ਵੀ ਤੁਸੀਂ ਆ ਕੇ ਲੈਣੇ। ਇੱਕ ਵਾਰੀ ਸਟਾਕ ਵੈਸੇ ਦਿਖਾ ਦਿਓ ਸਿਰੇ ਤੱਕ ਜਾ ਕੇ। ਤੇ ਰੁਪਈਆ ਇੱਕ ਲੈ ਕੇ ਆਉਣਾ, ਆਧਾਰ ਕਾਰਡ ਪੈਨ ਕਾਰਡ ਚੱਕ ਲਿਓ ਤੇ ਮਸ਼ੀਨ ਚੱਕ ਕੇ ਲੈ ਜਾਓ, ਜੇ ਤੁਸੀਂ ਦੜਬੇ ਤੋਂ ਪੰਜਾਹ ਕਿਲੋਮੀਟਰ ਦੇ ਏਰੀਆ ਦੇ ਵਿੱਚ ਰਹਿੰਦੇ ਹੋ।
ਹਾਂਜੀ
ਕੱਲੀਆਂ ਵਾਸ਼ਿੰਗ ਮਸ਼ੀਨਾਂ ਨਹੀਂ ਹੈਗੀਆਂ ਮਿੱਤਰੋ, ਇਲੈਕਟ੍ਰੋਨਿਕਸ ਦਾ ਜੋ ਵੀ ਸਮਾਨ ਪਿਆ ਇੱਧਰ ਵੀ ਪਿਆ ਆਪਣਾ ਨਾ ਬਹੁਤ ਸਾਰਾ, ਤੇ ਇਹ ਵੀ ਆਪਣਾ ਰੁਪਈਏ ਦੇ ਵਿੱਚ ਮਿਲ ਜੂਗਾ ਨਾ ਜੀ।
ਹਾਂਜੀ, ਚਿਮਣੇ ਆ ਗਈਆਂ, ਗੀਜ਼ਰ ਆ ਗਏ, ਚੁੱਲ੍ਹੇ ਆ ਗਏ, ਇੰਡਕਸ਼ਨ ਚੁੱਲ੍ਹੇ ਆ ਗਏ। ਇੰਡਕਸ਼ਨ ਚੁੱਲ੍ਹਾ ਵੀ ਨਾਲ ਮਿਲੂਗਾ, ਮਤਲਬ ਕਿਸ਼ਤਾਂ 'ਚ ਆ ਜਾਂਦਾ ਸਾਰਾ ਸਮਾਨ ਆਪਣੇ ਕੋਲ, ਹਰ ਇੱਕ ਚੀਜ਼ ਕਿਸ਼ਤਾਂ 'ਚ ਹੈ।
ਠੀਕ ਹੈ ਜੀ, ਸਾਰਾ ਸਮਾਨ ਕਿਸ਼ਤਾਂ 'ਚ ਆ ਜਾਂਦਾ।
ਚਿਮਣੀ, ਗੈਸ ਵਾਲਾ ਚੁੱਲ੍ਹਾ, ਇੰਡਕਸ਼ਨ ਚੁੱਲ੍ਹਾ, ਗੀਜ਼ਰ, ਸਾਰਾ ਸਮਾਨ ਕਿਸ਼ਤਾਂ 'ਚ ਆਊਗਾ। ਹਰ ਇੱਕ ਸਮਾਨ ਤੇ ਕਿਸ਼ਤ ਬਣਾਉਣਾ ਆਪਾਂ, ਕੋਈ ਮਰਜ਼ੀ ਲੈ ਲਓ।
ਅੱਛਾ ਜੀ, ਕੋਈ ਮਰਜ਼ੀ ਲੈ ਲਓ। ਹੁਣ ਸਿਆਲਾਂ ਦੇ ਵਿੱਚ ਇੱਕ ਤਾਂ ਵਾਸ਼ਿੰਗ ਮਸ਼ੀਨ ਸਭ ਤੋਂ ਵੱਧ ਡਿਮਾਂਡ ਹੁੰਦੀ ਹੈ, ਕਿਉਂਕਿ ਯਾਰ ਠੰਡੇ ਪਾਣੀ ਦੇ ਵਿੱਚ ਕੱਪੜੇ ਕੁੱਪੜੇ ਧੋਣ ਕਣੇ ਔਖਾ ਹੁੰਦਾਗਾ, ਤੇ ਇਹ ਆਫਰ ਉਹਨਾਂ ਭਰਾਵਾਂ ਨੂੰ ਦੇਖ ਕੇ ਲਾਈ ਗਿਆ ਵੀ ਜ਼ਰੂਰੀ ਹੁੰਦਾ ਕਿ ਸਾਰਿਆਂ ਕੋਲ ਕੈਸ਼ ਹੁੰਦਾ ਜੀ ਹਨਾ, ਕਿਉਂਕਿ ਅੱਜ ਦਾ ਸਮਾਂ ਕੁਛ ਲਾ ਲਓ ਲੈਣ ਦਾ ਚੀਜ਼ ਜੁੜ ਜੂ, ਕਿਸ਼ਤ ਵੀ ਕੋਈ ਜ਼ਿਆਦਾ ਵੱਡੀ ਨਹੀਂ,
ਹਾਂਜੀ, ਕਿਸ਼ਤ ਸਿਰਫ ਮਸ਼ੀਨ ਦੀ ਹਜ਼ਾਰ ਰੁਪਈਆ, ਕੋਈ ਵਿਆਜ ਨਹੀਂ।
ਹਜ਼ਾਰ ਕੋਈ ਵਿਆਜ ਨਹੀਂ, ਸਿਰਫ ਹਜ਼ਾਰ ਰੁਪਿਆ ਮਹੀਨੇ ਦੀ ਕਿਸ਼ਤ ਉਹਨੇ ਭਰਨੀ ਹੈ, ਫ੍ਰੀ ਬਣਾਵਾਂਗੇ ਜੀ।
ਇਹ ਕਿਸ਼ਤ ਹੈ, ਬਜਾਜ ਕਾਰਡ ਫ੍ਰੀ ਬਣਾਵਾਂਗੇ। ਹਾਂਜੀ
ਉਸ ਤੋਂ ਬਾਅਦ ਅੱਜ ਕੱਲ੍ਹ ਟਾਈਮ ਚੱਲ ਪਿਆ ਜੀ, ਕਹਿੰਦਾ ਵੀ ਗੀਜ਼ਰ ਲੈ ਕੇ ਜਾਣਾ, ਪਰ ਜਦੋਂ ਗੀਜ਼ਰ ਦਾ ਨਾਮ ਆਇਆ ਤਾਂ ਮਿੱਤਰੋ ਕੀ ਕਹਿੰਦੇ ਨੇ ਕਿ ਸਾਡੇ ਤਾਂ ਤਿੰਨ ਸੌ ਯੂਨਿਟ ਫ੍ਰੀ ਮਿਲਦੀ ਹੈ।
ਹਾਂਜੀ,
ਮਿੱਤਰੋ ਇਹ ਜਿਹੇ ਗੀਜ਼ਰ ਪਏ ਨੇ, ਬਿਜਲੀ ਘੱਟ ਖਾਂਦੇ ਨੇ ਹਨਾ ਜੀ। ਫਾਈਵ ਸਟਾਰ ਹੁਣ ਆਹ ਲਾ ਲਓ, ਫਾਈਵ ਸਟਾਰ ਲੈ ਜਾਓ ਉਰੋਂ, ਮੈਂ ਕਹਿੰਦਾ ਨਜ਼ਾਰੇ ਨਾਲ ਚਲਾਈ ਚੱਲੋ, ਬਿੱਲ ਬੁੱਲ ਤਾਂ ਭੁੱਲ ਜਾਓ ਵੀ ਆ ਜਾਊਗਾ।
ਫਾਈਵ ਸਟਾਰ ਗੀਜ਼ਰ ਨੇ ਜੀ।
ਅੱਛਾ ਜੀ, ਗੀਜ਼ਰਾਂ ਦੀ ਗੱਲ ਆ ਜਾਂਦੀ ਕਿ ਮਹਿੰਗੇ ਤੋਂ ਮਹਿੰਗਾ ਸਸਤਾ ਤੋਂ ਪਿਆ, ਪਰ ਤੁਸੀਂ ਜ਼ਮੀਰ ਕਾਰਡ ਤੋੜਤੇ।
ਆਪਾਂ ਤੁਸੀਂ ਦੇਖੋ ਜੀ, ਅੱਜ ਤੱਕ ਸੁਣਿਆ ਨਾ ਪੱਚੀ ਸੌ ਰੁਪਏ ਦਾ ਗੀਜ਼ਰ ਪੱਚੀ ਲੀਟਰ ਦਾ
ਝੂਠ ਬੋਲ ਰਹੇ ਨਾ, ਐਡਾ ਵੱਡਾ ਗੱਪ ਕਦੇ ਤੁਸੀਂ ਅੱਜ ਤੋਂ ਪਹਿਲਾਂ ਸੁਣਿਆ? ਪੱਚੀ ਲੀਟਰ ਦਾ ਗੀਜ਼ਰ ਪੱਚੀ ਸੌ ਰੁਪਏ ਦਾ, ਫਾਈਵ ਸਟਾਰ, ਉਹ ਐ ਡਾਊਨ ਪੇਮੈਂਟ ਹੈ ਜੀ।
ਸਿਰਫ। ਹਾਂਜੀ, ਨਹੀਂ ਨਹੀਂ ਜੀ, ਗੀਜ਼ਰ ਪੱਚੀ ਸੌ ਦਾ ਹੈ, ਡਾਊਨ ਪੇਮੈਂਟ ਕਾਹਦੀ?
ਹਾਂ,
ਪੱਚੀ ਸੌ ਦਿਓ, ਗੀਜ਼ਰ ਘਰੇ ਲੈ ਜਾਓ।
ਪੱਚੀ ਲੀਟਰ ਦਾ ਗੀਜ਼ਰ ਪੱਚੀ ਸੌ ਵੈਸੇ ਐਕਚੁਅਲੀ ਅਮਾਉਂਟ ਹੈ ਨਾ ਜੀ, ਇੰਨਾ ਸਸਤਾ ਥੋੜੀ ਹੋਊਗਾ, ਮਾੜਾ ਹੋਊਗਾ ਫਿਰ ਇਹ।
ਪੱਚੀ ਸੌ ਰੁਪਏ ਦਾ। ਹਾਂ, ਤੁਸੀਂ ਫੜਾਓ ਪੱਚੀ ਸੌ ਲੈ ਜਾਓ, ਧਰ ਲਓ ਜਿੰਨੇ ਗੱਡੀ 'ਚ ਧਰਨੇ ਨੇ, ਦੋ ਸਾਲ ਦੀ ਗਾਰੰਟੀ ਹੈ।
ਦੋ ਸਾਲ ਦੀ ਆਦਾ ਯਾਰ ਜਮੀ ਧੱਕਾ ਨਹੀਂ ਕਰਕੇ ਬਾਈ।
ਹਾਂ,
ਅੱਛਾ ਜੇ ਇਹ ਕਿਸ਼ਤਾਂ ਤੇ ਲੈ ਕੇ ਜਾਣਾ ਹੋਵੇ,
ਇਹ ਵੀ ਕਿਸ਼ਤਾਂ ਤੇ ਬਣ ਜਾਊਗਾ। ਪੰਜ ਹਜ਼ਾਰ ਰੁਪਏ ਸਮਾਨ ਪੂਰਾ ਕਰ ਲਿਓ, ਪੱਚੀ ਸੌ ਇਹ ਹੋਗਾ, ਪੱਚੀ ਸੌ ਦਾ ਹੋਰ ਸਮਾਨ ਲੈ ਲਿਓ, ਪੰਜ ਹਜ਼ਾਰ ਦੀ ਕਿਸ਼ਤਾਂ ਕਰ ਦਾਂਗੇ,
ਆ ਵੀ ਘੈਂਟ ਚੀਜ਼ ਆ ਯਾਰ ਹਨਾ ਯਾਰ। ਵੈਸੇ ਉਹ ਪੱਚੀ ਸੌ ਕੁਛ ਵੀ ਨਹੀਂਗਾ, ਪੱਚੀ ਸੌ ਦਾ ਪੱਚੀ ਲੀਟਰ ਦਾ ਗੀਜ਼ਰ। ਅੱਛਾ ਫਿਰ ਇਹਦੇ ਨਾਲ ਫਿਰ ਗਿਫਟ ਵੀ ਬਣਦਾ ਜੀ ਫਿਰ ਇਸ ਹਿਸਾਬ ਨਾਲ ਦਾ।
ਗਿਫਟ ਗਿਫਟ ਵੀ ਦੇਵਾਂਗੇ।
ਅੱਛਾ ਜੀ,
ਹਾਂ, ਪੰਜ ਹਜ਼ਾਰ ਸਮਾਨ ਕਰੋਗੇ ਤੁਸੀਂ, ਇੱਕ ਆਈਟਮ ਹੋਰ ਲਓਗੇ, ਪੰਜ ਹਜ਼ਾਰ ਦਾ ਕਾਰਡ ਬਣ ਜੂ, ਪੰਜ ਹਜ਼ਾਰ ਨਾਲ ਗਿਫਟ ਦੇ ਦਾਂਗੇ।
ਲੈ ਵੀ ਗਿਫਟ ਵੀ ਦੇ ਦਾਂਗੇ, ਹੋਰ ਦੱਸੋ ਮਿੱਤਰੋ ਕੋਈ ਚੱਕਰ ਨਹੀਂ। ਬਾਕੀ ਐਲਈਡੀ ਉਲੂਡੀ ਆਪਣੀ ਨਵੀਆਂ ਆ ਗਈਆਂ ਹਨਾ, ਕਿਸੇ ਨੇ ਇਹ ਵੀ ਲੈ ਕੇ ਜਾਣੀਆਂ ਹੁਣ।
ਕੰਬੋ
ਲਓ ਬਾਈ, ਬਾਕੀ ਇੱਕ ਵਾਰੀ ਉਹ ਪਰਲੇ ਪਾਸੇ ਜਾ ਕੇ ਚੈੱਕ ਕਰਾ ਦੇ, ਸਾਰਾ ਸਮਾਨ ਮਿਲ ਜੂਗਾ।
ਇੱਕ ਆਪਣੇ ਕੋਲੇ ਕੰਬੋ ਤਿਆਰ ਕਰਿਆ ਹੋਇਆ, ਸਾਰਾ ਹੀ ਸਮਾਨ ਪੂਰਾ ਕਰਦੇ ਆਪਾਂ ਇੱਕ ਕੰਬੋ 'ਚ।
ਹਾਂਜੀ ਦੱਸੋ ਜੀ ਫਿਰ ਕੀ ਕੁਛ ਕਹੂੰਗਾ ਮਾੜਾ ਜਿਹਾ ਇੱਕ ਵਾਰੀ।
ਹਾਂ, ਉਹਦੇ ਵਿੱਚ ਆਉਂਦਾ ਸਮਾਨ ਗੀਜ਼ਰ ਤੇ ਇੰਡਕਸ਼ਨ ਚੁੱਲ੍ਹਾ, ਬੈੱਡ ਟੋਸਟਰ, ਪ੍ਰੈਸ, ਹੈਂਡੀ, ਸਾਰਾ ਸਮਾਨ ਹੀ ਦੇਵਾਂਗੇ ਤੁਹਾਨੂੰ।
ਹਾਂਜੀ ਹਾਂਜੀ, ਓਕੇ ਅੱਛਾ, ਇਕੱਠਾ ਕਰਤਾ ਸਾਰਾ ਸਮਾਨ ਜੀ ਇੱਕ ਵਾਰ ਚ ਵਿੱਚ।
ਇਕੱਠਾ ਕਰਕੇ ਦੇਤਾ, ਉਹਦੇ ਵੀ ਕਿਸ਼ਤਾਂ ਬਣਾਵਾਂਗੇ ਹਜ਼ਾਰ ਰੁਪਏ ਮਹੀਨੇ ਦੀ ਕੁੱਲ।
ਠੀਕ ਹੈ।
ਹਾਂ,
ਤੇ ਹੁਣ ਜੇ ਕੋਈ ਆਪਣਾ ਵੀਰ ਭਾਈ ਸ਼ੌਕੀਨ ਆ, ਘਰੇ ਕਹਿੰਦਾ ਐਲ ਈ ਡੀ ਪੈਨਲ ਲਾਉਣੇ ਆ, ਇਹਦੇ ਨਾਲ ਆਪਾਂ ਐਲ ਈ ਡੀ ਫ੍ਰੀ ਦੇ ਰਹੇ ਆ।
ਐਲ ਈ ਡੀ ਫ੍ਰੀ ਇਹਦੇ ਨਾਲ।
ਆਹ ਪੈਨਲ ਲੈ ਜਾਓ, ਐਲ ਈ ਡੀ ਦੇ ਪੈਸੇ ਲਾਉਣ ਦੀ ਲੋੜ ਨਹੀਂ, ਜਾਂ ਫਿਰ ਐਲ ਈ ਡੀ ਲੈ ਲਓ, ਆ ਫ੍ਰੀ ਦੇ ਦਾਂਗੇ, ਇੱਕ ਦੇ ਪੈਸੇ ਦੇਣੇ ਨੇ।
ਦੋ ਚੋਂ ਜਿਹੜੀ ਮਰਜ਼ੀ ਚੀਜ਼ ਲੈ ਲਓ।
ਹੁਣ ਕੋਈ ਆਪਣਾ ਕਿੰਨੇ ਇੰਚੀ ਦੀ ਆਪਣੀ ਐਲ ਈ ਡੀ ਉਹ ਪਈਆਂ ਨੇ ਜੀ?
ਬੱਤੀ ਇੰਚ ਐਲ ਈ ਡੀ ਆ, ਪੰਦਰਾਂ ਹਜ਼ਾਰ ਰੁਪਏ ਦੀ ਐਲ ਈ ਡੀ ਆ, ਨਾਲ ਇਹ ਫ੍ਰੀ ਹੈ।
ਇਹ ਨਾਲ ਫ੍ਰੀ ਆ ਮਿੱਤਰੋ।
ਤੁਸੀਂ ਇਹ ਲਾ ਲਓ ਵੀ ਪੰਦਰਾਂ ਹਜ਼ਾਰ ਚ ਮਿਸਤਰੀ ਘਰੇ ਬਣਾ ਕੇ ਨਹੀਂ ਜਾਂਦਾ।
ਨਹੀਂ ਬਣਾ ਕੇ ਜਾਂਦਾ ਬਾਈ। ਇਹਦੀ ਕੋਸਟ ਵੀਹ ਹਜ਼ਾਰ ਪਲੱਸ ਪੈਂਦੀ ਆ ਕੱਲਾ ਪੈਨਲ ਬਣਾਉਣ ਦੀ।
ਹਾਂ,
ਇਹ ਜਿਹਦਾ ਡਰੋਲ ਡਰੂਲ ਲਟਰਮ ਪਟਰਮ ਬਹੁਤ ਕੁਛ ਲੱਗਿਆ ਹੋਇਆ ਬਾਈ।
ਸਾਰਾ ਕੁਛ ਹੈ। ਅੱਛਾ, ਵਿੱਚੇ ਤੁਹਾਨੂੰ ਐਲ ਸੀ ਡੀ ਮਿਲ ਗਈ, ਹੋਰ ਕੀ ਚਾਹੀਦਾ?
ਨਾਲੇ ਐਲ ਸੀ ਡੀ ਮਿਲ ਗਈ ਪੰਦਰਾਂ ਹਜ਼ਾਰ ਦੇ ਵਿੱਚ ਹੀ ਹੈ। ਔਰ ਪੰਦਰਾਂ ਦਾ ਪੰਦਰਾਂ ਵੀ ਦੇਣ ਦੀ ਲੋੜ ਨਹੀਂ, ਪੰਦਰਾਂ ਦੇ ਪੰਦਰਾਂ ਹਜ਼ਾਰ ਦੀਆਂ ਸਾਰੀਆਂ ਕਿਸ਼ਤਾਂ ਕਰਾ ਦਾਂਗੇ।
ਉਹ ਵੀ ਕਿਸ਼ਤਾਂ।
ਹੋਰ ਦੱਸੋ, ਕੋਈ ਡਾਊਨ ਪੇਮੈਂਟ ਲੋੜ ਨਹੀਂ।
ਬਿਲਕੁਲ।
ਲੈ ਹੁਣ ਆ ਲਿਆਂਦਾ, ਇਹਨੂੰ ਪੂਰਾ ਦਾ ਪੂਰਾ ਇਕੱਠਾ ਕਰ ਘਰੇ ਲੈ ਜਾਓ। ਇਹ ਚ ਸਮਾਨ ਕੀ ਕੁਛ ਆਗਾ?
ਹਾਂ, ਆਜੋ ਦੇਖੋ, ਉਹ ਤਾਂ ਬਹੁਤ ਆਈਟਮਾਂ ਨੇ ਇਹਦੇ ਚ।
ਬੜਾ ਕੁਛ ਆ ਗਿਆ ਇਹਦਾ। ਇਹ ਤੁਹਾਨੂੰ ਸਟਿੱਕਰ ਸੁੱਕਰ ਜਿਹਾ ਬਾਹਲੇ ਕੁਛ ਲਾਤਾ ਜੀ। ਕੀ ਕੁਛ ਹੈ ਗਿਣਾਇਓ ਮਾੜਾ ਜਿਹਾ ਇੱਕ ਵਾਰੀ।
ਮੈਂ ਕਹਿੰਦਾ ਗੀਜ਼ਰ ਆ ਗਿਆ, ਪ੍ਰੈਸ ਆ ਗਈ, ਹੈਂਡੀ ਆ ਗਈ, ਬ੍ਰੈਡ ਟੋਸਟਰ ਆ ਗਿਆ ਤੇ ਆ ਗਿਆ ਇੰਡਕਸ਼ਨ ਚੁੱਲ੍ਹਾ। ਇੱਕ ਇਹਦੇ ਨਾਲ ਦੇਵਾਂਗੇ ਹੀਟਰ।
ਅੱਛਾ ਜੀ,
ਹੁਣ ਹੀਟਰ ਦੀ ਵੀ ਲੋੜ ਹੈ, ਹੀਟਰ ਵੀ ਇਹਦੇ ਨਾਲ ਦੇਵਾਂਗੇ ਅਸੀਂ ਤੁਹਾਨੂੰ।
ਨਾਲ ਇਹਦੇ ਹੀਟਰ ਆ।
ਹਾਂ, ਹੁਣ ਤੁਸੀਂ ਦੇਖੋ ਵੀ ਸਾਰਾ ਸਮਾਨ ਪੂਰਾ ਹੋ ਗਿਆ ਇੱਕ ਆਈਟਮ ਦੇ ਨਾਲ,
ਅੱਛਾ, ਇੱਕ ਚੀਜ਼ ਖਰੀਦੋ, ਸਾਰਾ ਸਮਾਨ ਨਾਲ ਆ ਗਿਆ।
ਸਾਰੀ ਸਮਾਨ ਨਾਲ ਆ ਗਿਆ, ਉਹ ਵੀ ਕਿਸ਼ਤਾਂ ਤੇ,
ਲਾ ਵੀ ਫੜਾ ਦਿਓ ਜੀ ਗੀਜ਼ਰ, ਇਹ ਵੀ ਲਾ ਦੇਣਾ ਨਾਲ।
ਉਹ ਵੀ ਕਿਸ਼ਤਾਂ ਤੇ।
ਲੈ ਬਈ,
ਆਹ ਲਾ, ਹੋਰ ਫਰੀ ਦੇਤਾ ਤੁਹਾਨੂੰ ਇੱਕ ਨਾਲ।
ਅੱਛਾ ਫ੍ਰੀ ਆ ਇਹ ਹੈ।
ਹਾਂ, ਆਹ ਨਾਲ ਦਿੱਤਾ ਫਰੀ, ਦੋ ਸਾਲ ਦੀ ਗਾਰੰਟੀ ਇਹਦੀ।
ਅੱਛਾ, ਇਹ ਸਾਰਾ ਸਮਾਨ ਨੂੰ ਬਣੂ ਕਿੰਨੇ ਦਾ ਜੀ ਇਹ?
ਇਹ ਬਣੂਗਾ ਸਿਰਫ ਬਾਰਾਂ ਹਜ਼ਾਰ ਰੁਪਏ ਦਾ।
ਬਾਰਾਂ ਹਜ਼ਾਰ ਟੋਟਲ ਦੇਣਾ ਸੋਨਾ। ਬਾਰਾਂ ਹਜ਼ਾਰ ਚ ਗੀਜ਼ਰ ਵੀ ਦੇ ਦਾਂਗੇ, ਪ੍ਰੈਸ ਵੀ ਦੇ ਦਾਂਗੇ ਤੇ ਆ ਟੋਸਟਰ ਜਿਹਾ ਵੀ ਦੇ ਦਾਂਗੇ, ਇੰਡਕਸ਼ਨ ਚੁੱਲ੍ਹਾ।
ਬ੍ਰੈਡ ਟੋਸਟਰ, ਇੰਡਕਸ਼ਨ ਚੁੱਲ੍ਹਾ ਆ ਗਿਆ।
ਕਿੱਥੇ ਜੀ ਇੰਡਕਸ਼ਨ ਚੁੱਲ੍ਹਾ?
ਆਹ ਦੇਖੋ, ਸਾਈਡ ਤੇ ਇੰਡਕਸ਼ਨ ਚੁੱਲ੍ਹਾ ਆ ਗਿਆ, ਹੈਂਡੀ ਆ ਗਈ, ਹੀਟਰ ਆ ਗਿਆ,
ਅੱਛਾ, ਸਾਈਡ ਤੇ ਇੰਡਕਸ਼ਨ ਚੁੱਲ੍ਹਾ ਆ ਗਿਆ, ਹੈਂਡੀ ਆ ਗਈ ਤੇ ਨਾਲ ਆਹ ਆ ਗਿਆ। ਇਹ ਟੋਟਲ ਸਾਰਾ ਦਾ ਸਾਰਾ ਸਮਾਨ ਰੁਪਈਆ ਬਾਰਾਂ ਹਜ਼ਾਰ ਬਸ। ਔਰ ਬਾਰਾਂ ਹਜ਼ਾਰ ਵੀ ਉਹ ਵੀ ਕਿਸ਼ਤਾਂ ਦੇ ਵਿੱਚ, ਤੁਸੀਂ ਰੁਪਈਆ ਉਰੇ ਵੀ ਨਹੀਂ ਦੇਣਾ ਇਹਦਾ ਸਾਰੇ ਕਾਸੇ ਦਾ।
ਉਹ ਵੀ ਕਿਸ਼ਤਾਂ 'ਚ।
ਲਓ ਬਈ, ਬਾਕੀ ਜੇ ਹਾਂ ਕਈ ਭਰਾ ਕਹਿਣ ਇਕੱਲੇ ਇਹ ਉਹ ਸ਼ੁਰੂ ਤੋਂ ਸਟਾਰਟ ਕਰ ਲਾ, ਕਿਸੇ ਨੇ ਫਰਿੱਜ ਵੀ ਲੈਣੇ ਨੇ, ਉਹ ਵੀ ਤੁਹਾਨੂੰ ਰੁਪਈਆ ਦੇ ਕੇ ਮਿਲ ਜਾਣਗੇ ਮਿੱਤਰੋ, ਮਤਲਬ ਕਿਸ਼ਤਾਂ ਦੇ ਉੱਤੇ ਪੂਰੇ ਬਟਾ ਪੂਰਾ ਬਿਨਾਂ ਕਿਸੇ ਵਿਆਜ ਤੋਂ। ਏਸੀ ਲੈਣੇ ਨੇ, ਗੀਜ਼ਰ ਲੈਣੇ ਨੇ, ਇਨਵਰਟਰ ਲੈਣੇ ਨੇ, ਬੈਟਰੀ ਲੈਣੇ ਨੇ, ਹਨਾ, ਏ ਟੂ ਜ਼ੈਡ ਆਈਟਮ ਹੈਗੀ।
A to Z item.
ਲਾ ਜਾ ਵੀ ਉਰਾਂ ਨੂੰ, ਕਿਉਂਕਿ ਹੁਣ ਦੌਰ ਚੱਲ ਪਿਆ ਠੰਡ ਦਾ, ਬੈਟਰੀਆਂ ਕਈਆਂ ਦੀਆਂ ਸੋ ਗਈਆਂ ਹੋਣੀਆਂ ਘਰ ਵਾਲੇ ਇਨਵਰਟਰਾਂ ਦੀਆਂ।
ਆਹ ਆਪਣੇ ਕੋਲ ਐਮ ਆਈ ਦੇ ਗੀਜ਼ਰ ਆ ਗਏ, ਪੰਜ ਸਾਲ ਦੀ ਗਾਰੰਟੀ ਹੈ, ਥਰਮੋਸਟ ਗੀਜ਼ਰ ਹੈ, ਪੂਰਾ ਟੌਪ ਦੀ ਕੁਆਲਿਟੀ ਹੈ ਤੇ ਐਮ ਆਈ ਦਾ ਸਾਰਾ ਸਮਾਨ ਮਿਲਦਾ ਆਪਣੇ ਕੋਲੇ।
ਹਾਂਜੀ ਹਾਂਜੀ
ਮਿਲੂਗੀ ਇਹਦੇ 'ਚ ਬੈਟਰੀ ਵੀ ਮਿਲੂਗੀ ਗੱਡੀ ਦੀ, ਟਰੈਕਟਰ ਦੀ, ਮਰੂਤੀ ਦੀ ਤੇ ਘਰ ਵਾਲਾ ਇਨਵਰਟਰ, ਬੈਟਰਾ, ਸਾਰਾ ਸਮਾਨ ਮਿਲੂਗਾ।
ਹਾਂਜੀ, ਠੀਕ ਹੈ ਜੀ। ਲੈ ਬਾਈ, ਬੈਟਰੀ ਬੂਟਰੀ ਜਿੰਨਾ। ਅੱਛਾ ਜੀ, ਅੱਛਾ ਕਿਸੇ ਕੋਲ ਨਾ ਜਿਵੇਂ ਵਾਸ਼ਿੰਗ ਮਸ਼ੀਨ ਪੁਰਾਣੀ ਪਈ ਹੁੰਦੀ ਹੈ ਵੀ ਉਹ ਕੱਟ ਲਾਂਗੇ ਆਪਾਂ।
ਹਾਂਜੀ, ਪੁਰਾਣੀ ਕੱਟ ਕੇ, ਪੁਰਾਣੀ ਕੱਲੀ ਪੁਰਾਣੀ ਕਟਾ ਜਾਓ, ਬਿਨਾਂ ਪੈਸੇ ਦੇ ਦਾਂ ਕੱਟ ਕੇ।
ਓਕੇ, ਨਵੀਂ ਲੈ ਜਾਓ ਬਾਈ।
ਪੁਰਾਣੀ ਦੇ ਜਾਓ, ਨਵੀਂ ਲੈ ਜਾਓ।
ਲਾ ਹੋਰ ਦੱਸੋ ਬਾਈ, ਪੈਸੇ ਤਾਂ ਲੈਣੇ ਪੈਣਗੇ, ਐ ਨਾ ਕਹੋ ਬਿਨਾਂ ਪੈਸੇ
ਪੁਰਾਣੀ ਮਸ਼ੀਨ ਚੱਕ ਲੈਣੇ। ਉਹ ਤਾਂ ਉਹ ਤਾਂ ਬਾਕੀ ਕਿਸ਼ਤਾਂ ਹੋ ਜਾਣਗੀਆਂ, ਪੈਸੇ ਤਾਂ ਲੈਣੇ ਨਹੀਂ ਆਪਾਂ ਨੇ ਨਾਲ।
ਕਹਵੇ ਉਹ ਕੱਲ੍ਹ ਨੂੰ ਰੌਲਾ ਪਾ ਲੈਣ। ਲੈ ਮਿੱਤਰੋ, ਬਾਕੀ ਇਲੈਕਟ੍ਰੀਕਲ ਸਕੂਟੀਆਂ ਆ ਗਈਆਂ, ਇਹਨਾਂ ਤੇ ਵੀ ਆਫਰ ਹੈ।
ਸਕੂਟਰੀਆਂ ਆ ਗਈਆਂ ਜੀ।
ਤੇ ਜਿਹੜੇ ਭਰਾ ਹੁਣ ਕਹਿਣਗੇ ਕਿ ਅਸੀਂ ਪੰਜਾਹ ਕਿਲੋਮੀਟਰ ਤੋਂ ਦੂਰ ਰਹਿਣਾ ਵੀ ਸਾਡੇ ਵਾਸਤੇ ਕੋਈ ਆਫਰ ਊਫਰ ਲਾ ਦਿਓ, ਚਲੋ ਯਾਰ ਆਫਰ ਲਾ ਦੇਣਾ। ਤੁਸੀਂ ਜਿਹੜੇ ਲੋਕਲ ਮਾਰਕੀਟ ਲੱਗਦੀ ਆ, ਲੋਕਲ ਕੋਈ ਸ਼ਾਪ ਲੱਗਦੀ ਆ, ਉੱਥੇ ਰੇਟ ਟਰਾਈ ਕਰ ਲਿਓ।
ਹਾਂਜੀ,
ਉਸ ਤੋਂ ਬਾਅਦ ਭਰਾ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰਕੇ ਕਨਫਰਮ ਕਰ ਲਿਓ, ਤੁਹਾਨੂੰ ਪਤਾ ਲੱਗ ਜੂ ਕਿ ਹਾਂ ਯਾਰ ਰੇਟ ਦਾ ਫਰਕ ਹੈਗਾ ਜੀ।
ਇੱਕ ਵਾਰੀ ਰੇਟ ਜ਼ਰੂਰ ਪੁੱਛ ਲੈਣ, ਲੈਣ ਤੋਂ ਕਿਤੋਂ ਵੀ ਸਮਾਨ ਲਓ, ਅਸੀਂ ਐ ਨਹੀਂ ਕਹਿੰਦੇ ਵੀ ਨਾ ਲਓ, ਪਰ ਸਾਡਾ ਰੇਟ ਇੱਕ ਵਾਰੀ ਜ਼ਰੂਰ ਟਰਾਈ ਕਰ ਲਓ।
ਤੁਸੀਂ ਪਹਿਲਾਂ ਚਾਰ ਦੁਕਾਨਾਂ ਤੇ ਜਾਣਾ ਹੈ, ਉੱਥੋਂ ਰੇਟ ਕਨਫਰਮ ਕਰਨਾ, ਫੇਰ ਉਰੇ ਆਉਣਾ।
ਹਾਂਜੀ
ਸਿੱਧੀ ਜੀ ਗੱਲ ਇਹ ਹੈ। ਉਹਦਾ ਕਾਰਨ ਕੀ ਹੈ, ਤੁਹਾਨੂੰ ਪਤਾ ਲੱਗੂਗਾ ਵੀ ਮਾਰਕੀਟ ਦੇ ਵਿੱਚ ਕਿਹੜੀ ਚੀਜ਼ ਕਿੰਨੇ ਦੀ ਹੈ ਤੇ ਇਹਨਾਂ ਦਾ ਇੰਨਾ ਫਰਕ ਕਿਉਂ ਹੈ। ਚੀਜ਼ ਦੀ ਕੁਆਲਿਟੀ ਵੀ, ਜ਼ਿੰਮੇਵਾਰੀ ਵੀ, ਬਾਕੀ ਵਾਰੰਟੀ ਵਗੈਰਾ ਤਾਂ ਕੰਪਨੀ ਦੇ ਹੁੰਦੀ ਹੁੰਦੀ ਨੇ ਜੀ। ਕਿਸੇ ਨੇ ਬੈੱਡ ਲੈਣੇ ਨੇ, ਫਰਨੀਚਰ ਦਾ ਸਮਾਨ ਵੀ ਆਪਣੇ ਕੋਲ ਹੁੰਦਾ ਹੀ ਹੈ ਨਾ, ਅਲਮੀਰਾ ਅਲਮੂਰਾ ਸਾਰਾ ਕੁਝ।
ਹਾਂਜੀ ਹਾਂ ਸਰ, ਇਹ 'ਚ ਬ੍ਰੈਡਾਂ 'ਚ ਮਤਲਬ ਬੈੱਡਾਂ ਸਾਡੇ ਕੋਲ ਘੱਟੋ ਘੱਟ ਤੁਸੀਂ ਲਾ ਲਓ ਪੰਜਾਹ ਡਿਜ਼ਾਈਨ ਨੇ ਨਾ ਜੀ, ਬਹੁਤ ਲਗਜ਼ਰੀ ਤਰ੍ਹਾਂ ਦੇ ਸਾਰੇ ਤਰ੍ਹਾਂ ਦੇ ਬੈੱਡ ਨੇ।
ਪੰਜਾਹ ਡਿਜ਼ਾਈਨ ਹੈ, ਹਰ ਤਰ੍ਹਾਂ ਦੀ ਆਈਟਮ ਮਿਲ ਜੂਗੀ ਬਾਈ ਫਰਨੀਚਰ ਦੀ, ਇਲੈਕਟ੍ਰੋਨਿਕਸ ਦੀ।
ਤੇ ਇੱਕ ਮਸ਼ੀਨ ਵਾਲੇ ਦੇ ਕੰਬਲ ਤੇ ਆਪਾਂ ਮਸ਼ੀਨ ਨਾਲ ਫਰੀ ਦੇ ਰਹੇ ਹਾਂ, ਮਸ਼ੀਨ ਨਾਲ, ਤੇ ਇੱਕ ਜਿਹੜਾ ਆਪਣੇ ਕੋਲੇ ਥਰਮੋਸ ਵਾਲਾ ਗੀਜ਼ਰ ਆ ਉਹਦੇ ਨਾਲ, ਉਹ ਨਾਲ ਗਿਫਟ ਦੇ ਰਹੇ ਹਾਂ।
ਹਾਂ, ਮਸ਼ੀਨ ਦੇ ਨਾਲ, ਉਹਦੇ ਨਾਲ।
ਮਸ਼ੀਨ 'ਚ ਕੱਪੜੇ ਧੋ ਕੇ ਠੰਡ ਲੱਗਦੀ ਆ ਕੰਬਲ 'ਚ ਵੜ ਜਾਓ, ਉਹ ਤੋਂ ਬਾਅਦ ਗਰਮ ਗਰਮ ਪਾਣੀ ਨਾਲ ਨਹਾ ਕੇ ਫਿਰ ਕੰਬਲ 'ਚ ਵੜ ਜਾਓ।
ਹਾਂਜੀ, ਲਓ ਬਈ, ਸਕਰੀਨ ਤੇ ਨੰਬਰ ਚੱਲ ਰਿਹਾ, ਬਾਕੀ ਐਡਰੈਸ ਆਪਾਂ ਤੁਹਾਨੂੰ ਦਿਖਾਤਾ। ਕੋਈ ਵੀ ਵੀਰ ਭਾਈ ਉਰੇ ਆਉਣਾ ਚਾਹੁੰਦਾ ਬਈ, ਕੰਟੈਕਟ ਕਰ ਲਿਓ, ਬਾਕੀ ਵਿਜ਼ਿਟ ਕਰ ਲਿਓ। ਤੇ ਕੋਈ ਹੋਰ ਚੀਜ਼ ਰਹਿ ਗਈ ਹੋਵੇ ਜੀ ਆਪਣੀ, ਆ ਜਾਓ ਉਹਨਾਂ ਨੂੰ।
ਬਾਕੀ ਤਾਂ ਫਿਰ ਬਹੁਤ ਵਿਆਹ ਤਾਂ ਫਿਰ ਵੀਡੀਓ ਤੁਹਾਡੀ ਕਈ ਘੰਟਿਆਂ ਦੀ ਬਣ ਜੂਗੀ।
ਅੱਛਾ, ਐਲ ਈ ਡੀ ਵੀ ਆਪਣੇ ਕੋਲ ਵੱਡੀਆਂ ਆ ਗਈਆਂ ਹਨਾ।
ਹਾਂਜੀ, ਪਚੱਤਰ ਇੰਚੀ।
ਲਓ ਬਈ, ਉਹ ਹਾਇਰ ਕੰਪਨੀ ਦੇਖ ਲਓ ਬਈ, ਵੱਡੀਆਂ ਵੀ ਆ ਗਈਆਂ। ਬਾਕੀ ਬਾਈ ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਦੇ ਲਈ, ਸ਼ੇਅਰ ਕਰ ਦਿਆ ਕਰੋ ਤਾਂ ਜੋ ਆਪਣੇ ਉਹ ਵੀਰ ਭਾਈ ਤੱਕ ਵੀਡੀਓ ਪਹੁੰਚੇ ਯਾਰ ਜਿਹਦੇ ਇਕੱਠੇ ਪੈਸੇ ਨਹੀਂ ਲਾਉਣਾ ਚਾਹੁੰਦੇ ਹਨਾ, ਜਿਹੜਾ ਕਹਿੰਦਾ ਕਿ ਯਾਰ ਮੈਂ ਚੀਜ਼ ਲੈਣੀ ਹੈ ਅਰ ਵਿਆਜ ਤੋਂ ਹੀ ਬਚਣਾ ਹੈ, ਵਿਆਜ ਤੋਂ ਵੀ ਆਪਾਂ ਬਚਾ ਰਿਹਾ ਅਗਲੇ ਹਨਾ ਜੀ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ ਬਾਬਾ ਜੀ।